Delhi ਆਪਣੀ। ਹਰੇਕ ਬੰਦਾ ਆਪਣੇ ਆਪ ਨੂੰ ਆਇਡੈਂਟੀਫਾਈ ਕਰਦਾ। ਮੈਂ ਮੈਨੂੰ ਲੋਕ ਪੁੱਛਦੇ, ਕਿੱਥੋਂ ਆਏ ਜੀ? ਪੰਜਾਬ ਤੋਂ ਆਏ? ਮੈਂ ਕਹਿੰਦਾ ਨਹੀਂ, ਹਿੰਦੁਸਤਾਨ ਤੋਂ ਆਇਆ। ਇੱਥੇ ਲੋਕ ਗੱਲ ਕਰਨਗੇ, ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਮੈਂ ਕਹਿੰਦਾ ਇਹ ਕਹੋ ਦੇਸ਼ ਦਾ ਬਹੁਤ ਬੁਰਾ ਹਾਲ। ਉਹ ਤੋਂ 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 ਲੈ ਕੇ ਅੱਜ ਤੱਕ ਇਹ ਯੱਬਖਾਨਾ ਹੈ ਵੀ ਇਹ ਸਿੱਖੀ ਕਿਵੇਂ ਮੁਕਾਈ ਜਾਵੇ, ਸਿੱਖਾਂ ਨੂੰ ਕਿਵੇਂ ਮੁਕਾਇਆ ਜਾਵੇ, ਇਹਨਾਂ ਦੀ ਜੜ੍ਹ ਕਿਵੇਂ ਮੁਕਾਈ ਜਾਵੇ। ਆਪਾਂ ਸਾਰੇ ਜੱਟ ਸੀ। ਜੱਟ ਦਾ ਮਤਲਬ ਜ਼ਿਮੀਂਦਾਰ, ਠੀਕ ਹੈ? ਜਿਹੜਾ ਜ਼ਮੀਨ ਵਾਹੁੰਦਾ ਉਹ ਜ਼ਿਮੀਂਦਾਰ, ਉਹ ਜੱਟ ਹੈ। ਉਹ ਜੱਟ ਕੋਈ ਵੀ ਹੋ ਸਕਦਾ, ਕਿਸੇ ਵੀ ਧਰਮ ਦਾ ਹੋ ਸਕਦਾ। ਗੱਲ ਹੈ ਵੀ ਸਭ ਦਾ ਕੰਮ ਇੱਕੋ ਜਿਹਾ। ਦੇਖਿਆ ਜਾਏ ਤਾਂ ਹਿੰਦੁਸਤਾਨ ਦੇਸ਼ ਆਪਣਾ ਐਡਾ ਵੱਡਾ ਦੇਸ਼ ਹੈ ਤੇ ਆਪਾਂ ਇਹਦੇ ਕਿੰਨੇ ਟੁਕੜੇ ਕਰ ਲਏ। ਕਦੇ ਕਦੇ ਮੈਨੂੰ ਆਪਣੇ ਆਪ ਤੇ ਸ਼ਰਮ ਬੜੀ ਆਉਂਦੀ ਹੈ ਔਰ ਮੈਂ ਬਹੁਤ ਮਾਫੀਆਂ ਉਸ ਰੱਬ ਤੋਂ ਮੰਗਦਾ, ਗੁਰੂ ਘਰ ਤੋਂ। ਮੈਂ ਪਾਠ ਪੂਜਾ ਕਰਨ ਵਾਲਾ ਦਾਨੀ ਇਨਸਾਨ ਸੀ। ਪਤਾ ਨਹੀਂ ਕਿਹੜੀ ਉਹ ਘੜੀ ਸੀ ਜਦ ਮੇਰੇ ਦਿਮਾਗ 'ਚ ਇਹ ਆਇਆ ਕਿ ਯਾਰ, ਜੇ ਤੂੰ ਵਾਲ ਕਟਾ ਦੇ ਤਾਂ ਤੂੰ ਤਾਂ ਬਹੁਤ ਸੋਹਣਾ ਲੱਗੇ। ਮੇਰੇ ਫਾਦਰ ਨੇ ਤਾਂ ਇੱਦਾਂ ਕਹਿਤਾ ਵੀ ਜਿੱਦਣ ਤੂੰ ਮਰੇਗਾ, ਜੇ ਤੇਰੇ ਸਿਰ ਤੇ ਦਸਤਾਰ ਨਾ ਹੋਈ, ਤੈਨੂੰ ਦਰਸ਼ਨ ਨਹੀਂ ਦੇਣੇ। ਉਹ ਚੀਜ਼ ਮੇਰੇ ਬੜੀ ਚੁੱਭਦੀ ਰਹੀ। ਜਿਉਂ ਜਿਉਂ ਮੈਂ ਵੱਡਾ ਹੁੰਦਾ ਰਿਹਾ, ਮੈਨੂੰ ਹੋਰ ਤੰਗ ਕਰਨ ਲੱਗ ਗਈ। ਮੈਂ ਦੁੱਖ ਭੋਗਿਆ।
ਸੱਚ ਤੇ ਬੇਬਾਕੀ ਦੇ ਨਾਲ ਬੋਲਣ ਦੀ ਹਿੰਮਤ ਕਿਸੇ ਕਿਸੇ ਵਿੱਚ ਹੁੰਦੀ ਹੈ, ਪਰ ਸਾਡੇ ਪੰਜਾਬੀ ਸਿਨੇਮਾ ਦੇ ਇੱਕ ਅਜਿਹੇ ਅਦਾਕਾਰ ਕਲਾਕਾਰ YOGRAJ SINGH, ਜਿਹੜੇ ਹਮੇਸ਼ਾ ਹੀ ਸੱਚ ਬੋਲਦੇ ਨੇ, ਖਰੀ ਗੱਲ ਕਰਦੇ ਨੇ ਤੇ ਬੇਬਾਕੀ ਦੇ ਨਾਲ ਹਰ ਗੱਲ ਦੇ ਉੱਤੇ ਆਪਣੇ ਵਿਚਾਰ ਰੱਖਦੇ ਨੇ, ਤਾਂ ਉਹਨਾਂ ਦੀ ਹੀ ਇੱਕ ਬੜੀ ਸੋਹਣੀ ਫਿਲਮ ਆ ਰਹੀ ਹੈ ਕੁੜੀ ਹਰਿਆਣੇ ਵਾਲੇ ਦੀ, ਤਾਂ ਉਸ ਫਿਲਮ ਦੇ ਵਿੱਚ ਇੱਕ ਬੜਾ ਹੀ ਸੋਹਣਾ ਕਿਰਦਾਰ ਸਾਨੂੰ ਉਹਨਾਂ ਦਾ ਦੇਖਣ ਨੂੰ ਮਿਲੇਗਾ। ਇਸ ਫਿਲਮ ਦੀਆਂ ਵੀ ਗੱਲਾਂ ਕਰਾਂਗੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਅੱਜ ਇਹਨਾਂ ਦੇ ਨਾਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
YOGRAJ SINGH ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਫਿਲਮ ਦੇ ਵਿੱਚ ਜਾਟ ਤੇ ਜੱਟ ਦਾ, ਜੱਟ ਪੰਜਾਬੀ ਤੇ ਹਰਿਆਣੇ ਵਾਲੇ ਜਾਟ, ਦੋਨਾਂ ਦਾ ਕੰਬੀਨੇਸ਼ਨ ਕਿਵੇਂ ਦਾ ਦੇਖਣ ਨੂੰ ਮਿਲੇਗਾ?
ਉਹ ਆਪਾਂ ਕਹਿਣ ਨੂੰ ਤਾਂ ਕੀ ਕਹਿ ਦਈਏ, ਜਾਟ ਹੈ ਜੱਟ ਨਹੀਂ, ਉਹ ਤਾਂ ਇੱਕ ਆਪਣੇ ਆਪਣੇ ਕਲਚਰ ਦੀ ਗੱਲ ਹੈ, ਹੈ ਤਾਂ ਸਾਰੇ। ਦੇਖੋ, ਮੈਂ ਤੁਹਾਨੂੰ ਜੱਟ ਦਾ ਮੀਨਿੰਗ ਸਮਝਾਵਾਂ। ਇੱਕ ਨਾ ਬੜਾ ਯੱਬਖਾਨਾ ਆਪਣੇ ਦੇਸ਼ 'ਚ ਵੀ ਜੀ ਆਪਣੇ ਨੂੰ ਜੱਟ ਕਿਉਂ ਕਹਿੰਦੇ ਆ। ਦੇਖੋ, ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਆਪਾਂ ਸਾਰੇ ਜੱਟ ਸੀ। ਜੱਟ ਦਾ ਮਤਲਬ ਜ਼ਿਮੀਂਦਾਰ, ਠੀਕ ਹੈ? ਜਿਹੜਾ ਜ਼ਮੀਨ ਵਾਹੁੰਦਾ ਉਹ ਜ਼ਿਮੀਂਦਾਰ, ਉਹ ਜੱਟ ਹੈ। ਉਹ ਜੱਟ ਕੋਈ ਵੀ ਹੋ ਸਕਦਾ, ਕਿਸੇ ਵੀ ਧਰਮ ਦਾ ਹੋ ਸਕਦਾ, ਕਿਸੇ ਵੀ ਕੋਈ ਵੀ ਹੋ ਸਕਦਾ। ਪਹਿਲੀ ਗੱਲ ਤਾਂ ਇਹ ਜੱਟ ਹੈ ਤੇ ਉਹ ਜਾਟ ਵਾਲੀ ਗੱਲ ਤੇ ਕੋਈ ਹਰਿਆਣੇ 'ਚ ਹੈ ਜਾਂ ਕੋਈ ਹੋਰ ਕੁਛ ਕਹਿ ਦਿੰਦਾ, ਤਾਮਿਲਨਾਡੂ 'ਚ ਕੁਛ ਕਹਿ ਦਿੰਦਾ, ਗੱਲ ਇਹ ਨਹੀਂ। ਗੱਲ ਇਹ ਵੀ ਸਭ ਦਾ ਕੰਮ ਇੱਕੋ ਜਿਹਾ। ਦੇਖਿਆ ਜਾਏ ਤਾਂ ਹਿੰਦੁਸਤਾਨ ਦੇਸ਼ ਆਪਣਾ ਐਡਾ ਵੱਡਾ ਦੇਸ਼ ਹੈ ਤੇ ਆਪਾਂ ਇਹਦੇ ਕਿੰਨੇ ਟੁਕੜੇ ਕਰਤੇ ਆ। ਹਿਮਾਚਲ ਬਣਾਤਾ, ਰਾਜਸਥਾਨ ਬਣਾਤਾ, ਪੰਜਾਬ ਬਣਾਤਾ, ਗੁਜਰਾਤ ਬਣਾਤਾ, ਉਹ ਮਹਾਰਾਸ਼ਟਰ ਬਣਾਤਾ, ਦਿੱਲੀ ਆਪਣੀ। ਹਰੇਕ ਬੰਦਾ ਆਪਣੇ ਆਪ ਨੂੰ ਆਇਡੈਂਟੀਫਾਈ ਕਰਦਾ। ਮੈਂ ਮੈਨੂੰ ਲੋਕ ਪੁੱਛਦੇ, ਕਿੱਥੋਂ ਆਏ ਜੀ? ਪੰਜਾਬ ਤੋਂ ਆਏ? ਮੈਂ ਕਹਿੰਦਾ ਨਹੀਂ, ਹਿੰਦੁਸਤਾਨ ਤੋਂ ਆਇਆ।
ਇੱਥੇ ਲੋਕ ਗੱਲ ਕਰਨਗੇ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਮੈਂ ਕਹਿੰਦੀ ਇਹ ਕਹੋ ਦੇਸ਼ ਦਾ ਬਹੁਤ ਬੁਰਾ ਹਾਲ ਹੈ, ਸਾਰੇ ਦੇਸ਼ ਦੀ ਹਾਲ। ਮੈਂ ਮੈਂ ਦਸ ਦਰ ਜਵਾਬ ਦੇਣਾ। ਸੋ ਜਿੱਦਣ ਆਪਾਂ ਇਹ ਕਹਿਣਾ ਬੰਦ ਕਰ ਦਿਆਂਗੇ ਕਿ ਵੀ ਮੈਂ ਫਲਾਨਾ ਮੈਂ ਫਲਾਨਾ, ਵੀ ਮੈਂ ਤਾਂ ਜੀ ਹਿੰਦੁਸਤਾਨੀ ਹਾਂ, ਮੈਨੂੰ ਤਾਂ ਦੇਸ਼ ਦਾ ਫਿਕਰ ਹੈ, ਤਾਂ I think ਉਹ ਚੀਜ਼ ਦਾ ਸਾਰਾ ਸੋਲਵ ਹੋ ਜੂਗੀ। ਆਹ ਜਿਹੜੀ ਫਿਲਮ ਹੈ ਇਹਦੇ ਵਿੱਚ ਆਪਾਂ, ਤੁਸੀਂ ਸਵਾਲ ਪੁੱਛਿਆ ਸੀ ਜਾਟ ਤੇ ਜਾਟਨੀ ਦੀ ਗੱਲ ਨਹੀਂ, ਗੱਲ ਹੈ ਕਿ ਬੇਸਿਕਲੀ ਕਲਚਰ ਸੇਮ ਹੀ ਹੈ। ਬੋਲੀਆਂ ਤਾਂ ਹਜ਼ਾਰਾਂ ਨੇ, ਗੁਰੂ ਸਾਹਿਬ ਬਾਰਾਂ ਬਾਰਾਂ ਤੇਰਾਂ ਤੇਰਾਂ ਬੋਲੀਆਂ ਬੋਲਦੇ ਹੁੰਦੇ ਸੀਗੇ, ਐਰਬਿਕ ਬੋਲਦੇ ਸੀ, ਸੰਸਕ੍ਰਿਤ ਬੋਲਦੇ ਸੀਗੇ, ਉਰਦੂ ਬੋਲਦੇ ਸੀਗੇ, ਫਾਰਸੀ ਬੋਲਦੇ ਸੀਗੇ, ਬਹੁਤ ਸਾਰੀਆਂ ਬੋਲਾਂ, ਫਿਰ ਗੁਰਮੁਖੀ ਆ ਗਈ। ਮੈਂ ਸਮਝਦਾ ਵੀ ਗੱਲ ਬੋਲੀ ਦੀ ਨਹੀਂ, ਗੱਲ ਕਲਚਰ ਦੀ ਹੈ। ਔਰ ਇਹ ਦਰਸਾਇਆ ਇਸ ਫਿਲਮ ਦੇ ਵਿੱਚ ਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਗੱਲ ਆ ਹੈ।
ਅੱਜ ਵੀ ਲੋਕ ਫਿਰ ਵੀ ਕੋਈ ਕਿਸੇ ਨੂੰ ਜਾਤ ਦੇ ਨਾਮ 'ਤੇ ਵੰਡਣ ਦੀ ਕੋਸ਼ਿਸ਼ ਕਰਦਾ, ਕੋਈ ਭਾਸ਼ਾ ਦੇ ਨਾਮ 'ਤੇ ਵੰਡਣ ਦੀ ਕੋਸ਼ਿਸ਼ ਕਰਦਾ, ਫਿਰ ਅਜਿਹਾ ਕਿਉਂ ਹੈ?
ਜੋ ਰੱਬ ਨੇ ਜਦ ਦੀ ਸ੍ਰਿਸ਼ਟੀ ਬਣਾਈ ਨਾ ਜੀ, ਇਹ ਗੱਲ ਨੂੰ ਸਮਝਣਾ ਚਾਹੀਦਾ, ਤੇ ਉਹਨੇ ਜੀ ਚੰਗੇ ਦੇ ਨਾਲ ਬੁਰਾਈ ਬਣਾਈ। ਕਿਉਂ ਬਣਾਈ? ਉਹਨੇ ਕਿਹਾ ਵੀ ਤੂੰ ਕਿੰਨਾ ਕੁ ਚੰਗਾ ਹੈ, ਜਦ ਤੱਕ ਬੁਰਾਈ ਤੇਰੇ ਨਾਲ ਨਹੀਂ ਤੁਰੂਗੀ ਤੇਰੀ ਚੰਗਿਆਈ ਤੇ ਨਹੀਂ ਪਤਾ ਲੱਗਣਾ। ਸੋ ਮੈਂ ਸਮਝਦਾ ਕਿ ਹਰ ਚੀਜ਼ ਦਾ ਜਿਹੜਾ ਤੋੜ ਹੈ ਖੁਦਾ ਹੀ ਹੈ, ਇਹ ਸਭ ਦੀ ਖੇਡ ਰਚਾਈ ਹੋਈ ਹੈ। ਉਹਨੇ ਤੁਹਾਨੂੰ ਇਸ ਧਰਤੀ ਤੇ ਭੇਜਿਆ ਸੀਗਾ ਕਿ ਭਾਈ ਤੂੰ ਨਾਮ ਜਪ ਕੇ, ਚੰਗੇ ਕਰਮ ਕਰ ਕਰਕੇ, ਲੋਕਾਂ ਨਾਲ ਪਿਆਰ ਕਰਕੇ ਸ੍ਰਿਸ਼ਟੀ ਦੇ ਵਿੱਚ ਕੋਈ ਤੂੰ ਵਾਧਾ ਕਰ। ਸੋ I think ਇਹ ਗੱਲ ਨਾ ਸਿਰਫ ਸਮਝਾਉਣ ਦੀ ਗੱਲ ਹੈ ਕਿ ਸਾਡੇ ਪ੍ਰਚਾਰਕ ਜਾਂ ਸਾਡੇ ਲੋਕ, ਉਹਨਾਂ ਨੂੰ ਬੇਸਿਕਲੀ ਪਤਾ ਹੈ ਨਹੀਂ, ਨੌਲੇਜ ਹੈ ਨਹੀਂ। ਹੁਣ ਬ੍ਰਹਮੰਡ ਦੀ ਜਿਹੜੀ ਨੌਲੇਜ ਹੈ, ਬ੍ਰਹਮੰਡ ਦਾ ਜਿਹੜਾ ਗਿਆਨ ਹੈ, ਉਹ ਕਿਵੇਂ ਆਏਗਾ? ਉਹ ਕਿਤਾਬਾਂ 'ਚ ਤਾਂ ਲਿਖਿਆ ਨਹੀਂ, ਉਹ ਤਾਂ ਉਹਦਾ ਨਾਮ ਜਪਣ ਨਾਲ ਹੀ ਆਏਗਾ ਨਾ। ਤੇ ਜੇ ਆਪਾਂ ਉਹਦਾ ਨਾਮ ਜਪਦੇ ਹਾਂ, ਉਹਨੂੰ ਚੌਵੀ ਘੰਟੇ ਯਾਦ ਰੱਖਦੇ ਹਾਂ, ਵਾਹਿਗੁਰੂ ਵਾਹਿਗੁਰੂ, ਤੂੰ ਹੀ ਤੂੰ ਹੀ, ਉਹਦੀ ਜਿਹੜੀ ਉਹ ਅੰਦਰ ਸਰਕਲ ਚੱਲ ਰਿਹਾ ਬਲੱਡ ਦੇ ਵਿੱਚ, ਉਹ ਰੌਸ਼ਨੀ ਪੈਦਾ ਕਰਦਾ। ਰੌਸ਼ਨੀ ਪੈਦਾ ਕਰਦਾ ਤਾਂ ਲਾਈਟ ਹੁੰਦੀ ਹੈ, ਚਿਹਰੇ ਤੇ ਨੂਰ ਆਉਂਦਾ, ਤੁਹਾਡੀ ਗੱਲ ਵੀ ਉਹੀ ਕਰੀ ਜਾਂਦਾ, ਤੁਸੀਂ ਬੋਲੀ ਜਾਂਦੇ ਹੋ, ਪਤਾ ਨਹੀਂ ਤੁਹਾਨੂੰ ਤਾਂ, ਮੈਂ ਤਾਂ ਹੁਣ ਇੰਨਾ ਬੋਲਿਆ ਉਹਨੂੰ ਪਤਾ ਨਹੀਂ ਮੈਂ ਕੀ ਬੋਲੀ ਜਾਂਦਾ, ਬੋਲ ਖੁਦਾ ਰਿਹਾ। ਪਰ ਮੈਂ ਸਮਝਦਾ ਕਿ ਜ਼ਿੰਦਗੀ ਦੇ ਵਿੱਚ ਹਰ ਬੁਰਾਈ ਤੇ ਹਰ ਅੱਛਾਈ ਦਾ ਇੱਕ ਮੇਲ ਰੱਬ ਨੇ ਬਣਾਇਆ, ਉਹਦੀ ਖੇਡ ਰਚਾਈ ਹੋਈ ਹੈ, ਉਹਦੇ ਚੋਂ ਨਿਕਲਣਾ ਆਪਾਂ ਜੰਜਾਲ ਚੋਂ। ਜੇ ਰੱਬ ਨੇ ਕਹਿ ਲਿਆ ਵੀ ਜਾ ਲੂਡੋ ਖੇਡ, ਲੂਡੋ ਚ ਆਏ ਨੜਿਨਵੇਂ ਤੇ ਚਲੇ ਜੇ, ਸੱਪ ਨੇ ਡੰਗ ਮਾਰਿਆ ਜ਼ੀਰੋ ਤੇ ਆ ਗਏ। ਸੋ ਆਹੀ ਉਹਨੇ ਖੇਡ ਰਚਾਈ ਹੈ। ਇਸ ਖੇਡ ਦੇ ਵਿੱਚ ਇੱਕੋ ਚੀਜ਼ ਪਾਰ ਉਤਾਰਾ ਕਰ ਸਕਦੀ ਹੈ, ਉਹ ਹੈ ਉਸ ਰੱਬ ਦਾ, ਉਸ ਖੁਦਾ ਦਾ ਨਾਮ। ਬਸ।
ਮੈਂ ਨਾ ਤੁਹਾਨੂੰ ਜਿੱਦਾਂ ਨੋਟਿਸ ਕਰ ਰਿਹਾ ਤੇ ਮੇਰੇ ਮਨ ਦਾ ਸਵਾਲ ਹੈ, ਮੈਂ ਜ਼ਰੂਰ ਪੁੱਛਣਾ ਚਾਹੁੰਦਾ, ਜਿੱਥੇ ਸਾਡੇ ਪੰਜਾਬੀ ਇੰਡਸਟਰੀ ਦੇ ਐਡੇ ਐਡੇ ਕਲਾਕਾਰ ਨੇ, ਭਾਵੇਂ ਐਮੀ ਵਿਰਕ ਹੋਵੇ, ਦਿਲਜੀਤ ਦੋਸਾਂਝ ਹੋਵੇ, ਹੈ ਨਾ, ਇਹਨਾਂ ਸਾਰਿਆਂ ਨੇ ਪੱਗਾਂ ਬੰਨ੍ਹੀਆਂ ਨੇ ਤੇ ਹੁਣ ਇਹ ਸਾਡੀ ਪੱਗਾਂ ਦੇ ਵਿੱਚ ਤੁਰਲਾ ਗੱਡਣ ਦਾ ਜਿਹੜਾ ਕੰਮ ਕਰ ਰਹੇ ਨੇ, ਤੁਸੀਂ ਆਪਣੇ ਸਿਰ 'ਤੇ ਦ ਦਮਾਲਾ ਸਜਾਇਆ ਅਤੇ ਮੈਂ ਜ਼ਿਆਦਾਤਰ ਤੁਹਾਨੂੰ ਨੋਟਿਸ ਕੀਤਾ ਕਿ ਜ਼ਿਆਦਾਤਰ ਤੁਸੀਂ ਜਿੱਥੇ ਵੀ ਜਾ ਰਹੇ ਹੋ ਤੁਸੀਂ ਇਹ ਦਸਤਾਰ ਸਜਾਈ ਹੁੰਦੀ ਹੈ। ਪੁਰਾਣੇ ਟਾਈਮ 'ਚ ਸਿੰਘ ਇੱਦਾਂ ਦੀਆਂ ਦਸਤਾਰਾਂ ਸਜਾਉਂਦੇ ਸੀਗੇ। ਤੁਹਾਨੂੰ ਤੁਸੀਂ ਕੀ ਮਤਲਬ ਕੀ ਲੋੜ ਮਹਿਸੂਸ ਹੋਈ, ਤੁਸੀਂ ਕੁਛ ਅਲੱਗ ਫੀਲ ਕਰਦੇ ਹੋ, ਤੁਸੀਂ ਇਹ ਦਸਤਾਰ ਸਜਾ ਕੇ ਜਾਂਦੇ ਹੋ ਹਰ ਜਗ੍ਹਾ?
ਮੈਂ ਜੀ ਕਦੇ ਕਦੇ ਮੈਨੂੰ ਆਪਣੇ ਆਪ ਤੇ ਸ਼ਰਮ ਬੜੀ ਆਉਂਦੀ ਹੈ, ਔਰ ਮੈਂ ਬਹੁਤ ਮਾਫੀਆਂ ਉਸ ਰੱਬ ਤੋਂ ਮੰਗਦਾ, ਗੁਰੂ ਘਰ ਤੋਂ ਵੀ। ਮੇਰੇ ਪਿਤਾ ਜੀ ਦੇ ਘਰੇ ਇੱਕ ਬੱਚਾ ਪੈਦਾ ਹੋਇਆ, ਬਹੱਤਰ ਸਾਲ ਦੀ ਉਹਨਾਂ ਦੀ ਉਮਰ ਸੀ, ਮਾਂ ਮੇਰੀ ਇਕੱਤੀਆਂ ਸਾਲਾਂ ਦੀ ਸੀ।
ਰਾੜੇ ਵਾਲੇ ਸੰਤ ਮਹਾਂਪੁਰਸ਼ਾਂ ਨੇ ਅਰਦਾਸ ਕੀਤੀ ਤਾਂ ਇੱਕ ਬੇਟਾ ਪੈਦਾ ਹੋਇਆ, ਸਿੱਖੀ ਦੇ ਘਰੋਂ ਪੈਦਾ ਹੋਇਆ। ਉਹ ਬਹੱਤਰ ਸਾਲ ਦੀ ਉਮਰ 'ਚ ਬਜ਼ੁਰਗਾਂ ਨੂੰ ਇੱਕ ਤੋਹਫਾ ਦਿੱਤਾ। ਉਹਨਾਂ ਦੇ ਆਸ਼ੀਰਵਾਦ ਨਾਲ ਬੇਟਾ ਜੀ, ਮੇਰੇ ਇੱਕ ਬਾਲ ਵੱਡੇ ਵੱਡੇ ਸੀ, ਮੇਰੇ ਜੂੜਾ ਸੀ, ਮੈਂ ਇੱਕ ਪਾਠ ਪੂਜਾ ਕਰਨ ਵਾਲਾ ਦਾਨੀ ਇਨਸਾਨ ਸੀ। ਪਤਾ ਨਹੀਂ ਕਿਹੜੀ ਉਹ ਘੜੀ ਸੀ ਜਦ ਮੇਰੇ ਦਿਮਾਗ 'ਚ ਇਹ ਆਇਆ ਕਿ ਯਾਰ ਜੇ ਤੂੰ ਬਾਲ ਕਟਾ ਦੇ ਤੂੰ ਤਾਂ ਬਹੁਤ ਸੋਹਣਾ ਲੱਗੇ। ਮੈਂ ਅੱਠਵੀਂ ਕਲਾਸ 'ਚ ਆਪਣੇ ਬਾਲ ਕਟਾਤੇ। ਮੇਰੇ ਅੱਡ ਅੱਡ ਲੰਬੇ ਬਾਲ ਸੀ, ਜੂੜਾ ਹੁੰਦਾ ਸੀ, ਦਸਤਾਰ ਮੇਰੇ ਬੰਨੀ ਹੁੰਦੀ ਸੀ। ਮੇਰੇ ਫਾਦਰ ਨੇ, ਮੇਰੇ ਮਦਰ ਨੇ ਮੈਨੂੰ ਬੜੀਆਂ ਲਾਹਨਤਾਂ ਪਾਈਆਂ। ਮੇਰੇ ਫਾਦਰ ਨੇ ਤਾਂ ਇੱਥੇ ਕਹਿਤਾ ਵੀ ਜਿੱਦਣ ਤੂੰ ਮਰੇਂਗਾ, ਜੇ ਤੇਰੇ ਸਿਰ ਤੇ ਦਸਤਾਰ ਨਾ ਹੋਈ, ਤੈਨੂੰ ਦਰਸ਼ਨ ਨਹੀਂ ਦੇਣੇ। ਉਹ ਚੀਜ਼ ਮੇਰੇ ਬੜੀ ਚੁੱਭਦੀ ਰਹੀ। ਜਿਉਂ ਜਿਉਂ ਮੈਂ ਵੱਡਾ ਹੁੰਦਾ ਰਿਹਾ, ਮੈਨੂੰ ਹੋਰ ਤੰਗ ਕਰਨ ਲੱਗ ਗਈ। ਮੈਂ ਦੁੱਖ ਭੋਗੇ, ਬਹੁਤ ਕੁਛ ਕਿਹਾ। ਮੈਂ ਕਿਹਾ ਸੋਚਦਾ ਸੀ ਮੇਰੇ ਦੁੱਖਾਂ ਦਾ ਕਾਰਨ ਕੀ ਹੈ। ਫਿਰ ਮੈਨੂੰ ਪਤਾ ਲੱਗਿਆ, ਓਹੋ, ਜਿਸ ਗੁਰੂ ਨੇ ਸਿੱਖ ਸਜਾਏ, ਸਿੰਘ ਬਣਾਏ, ਪਰਮਾਤਮਾ ਨਾਲ ਜੋੜਿਆ, ਖੰਡੇ ਬਾਟੇ ਦੀ ਪੌਲ ਦੇ ਕੇ ਤੈਨੂੰ ਬਣਾਇਆ, ਤੂੰ ਉਹਦੇ ਬਾਲ ਕਤਲ ਕਰਾਤੇ। ਉਹ ਚੀਜ਼ ਮੇਰੇ ਮਨ ਚ ਆਉਂਦੀ ਰਹੀ। ਮੈਂ ਬੜੇ ਸਾਲ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ, ਮਾਫੀਆਂ ਮੰਗਾਈਆਂ, ਬੜੇ ਦੁੱਖ ਦਰਦ ਕਰਦੇ ਕਰਦੇ ਉਸ ਤੋਂ ਬਾਅਦ ਮੇਰੇ ਮਨ 'ਚ ਇੱਕ ਫੁਰਨਾ ਪੈਦਾ ਹੋਇਆ ਵੀ ਮੈਂ ਦਾੜ੍ਹੀ ਨਹੀਂ ਕਟਾਉਣੀ, ਦਾੜਾ ਰੱਖਣਾ ਹੈ। ਵਾਲਾਂ ਦੇ ਹੱਥ ਮਾਰਦਾ ਤਾਂ ਮਹਾਰਾਜ ਨੂੰ ਕਹਿੰਦਾ, ਮਹਾਰਾਜ ਇੱਕ ਵਾਰੀ ਮੈਨੂੰ ਬਾਲ ਦੇ ਦੇ, ਮੈਂ ਦਸਤਾਰ ਬੰਨ੍ਹਣੀ ਹੈ। ਕੁਛ ਮੈਨੂੰ ਐਸੇ ਡਾਕਟਰ ਮਿਲਿਆ ਇੱਕ ਜਿਹੜਾ ਮੇਰੇ ਟੀਕੇ ਲਾਉਂਦਾ ਸਿਰ 'ਚ, ਮੇਰੇ ਬਾਲ ਆ ਗਏ ਆ ਰਹੇ ਆ। ਮੈਂ ਕਿਹਾ ਯਾਰ ਤੂੰ ਇੱਕ ਵਾਰੀ ਮੇਰੇ ਬਾਲ ਵੱਡੇ ਕਰ ਦੇ, ਮੇਰਾ ਜੂੜਾ ਹੋਣ ਲੱਗ ਜੇ। ਮੈਂ ਦਸ ਮੈਂ ਕਿਹਾ ਚੱਲ ਹੋਰ ਕੁਛ ਨਹੀਂ ਤਾਂ ਮੈਨੂੰ ਗੁਰੂ ਮਹਾਰਾਜ ਨੇ ਕਿਹਾ ਪੁੱਤ ਤੂੰ ਦਸਤਾਰ ਤਾਂ ਬੰਨ੍ਹ। ਹੁਣ ਦਸਤਾਰ ਮੈਨੂੰ ਬੰਨ੍ਹਣੀ ਨਹੀਂ ਸੀ ਆਉਂਦੀ, ਮੈਂ ਚੱਕਣਾ ਤੇ ਐਂ ਜਾਂ ਕਰਕੇ ਲਪੇਟ ਲੈਣਾ ਪਰਨਾ ਜਿਹਾ। ਫਿਰ ਹੌਲੀ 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 ਉਹ 'ਚ ਸਫਾਈ ਆ ਗਈ। ਹੁਣ ਵੀ ਹਮ ਜੱਟਾਂ ਵਾਂਗੂ ਬੰਨ੍ਹਿਆ, ਪਰ ਮੈਨੂੰ ਚੰਗਾ ਲੱਗਦਾ ਵੀ ਮੈਂ ਨਾ, ਮੈਨੂੰ ਗੁਰੂ ਦੇਖ ਰਿਹਾ, ਰੱਬ ਦੇਖ ਰਿਹਾ ਤੇ ਸਿੱਖ ਕੌਮ ਦੇਖ ਰਹੀ ਹੈ, ਤੇ ਐਟਲੀਸਟ ਇਹ ਕਹਿ ਰਹੇ ਵੀ ਸ਼ੁਕਰ ਹੈ ਤੂੰ ਦਮਾਲਾ ਬੰਨ੍ਹਿਆ। ਮੈਨੂੰ ਹੁਕਮ ਫਿਰ ਹੋ ਗਿਆ ਵੀ ਤੂੰ ਨੰਗੇ ਸਿਰ ਨਹੀਂ ਘਰੋਂ ਜਾਣਾ, ਤੈਂ ਦਮਾਲਾ ਬੰਨ੍ਹ ਕੇ ਹੀ ਜਾਣਾ। ਉਹ ਦਮਾਲਾ ਕੁਦਰਤੀ ਮੈਂ ਬੰਨ੍ਹਿਆ ਨਹੀਂ, ਰੱਬ ਨੇ ਬਣਾ ਤਾ। ਸੋ ਇਸ ਰੂਪ ਚ ਆ ਕੇ ਮੈਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਮੈਂ ਆਪਣੇ ਆਪ ਨੂੰ ਬਹੁਤ ਬਦਲ ਲਿਆ, ਰੱਬ ਨੇ ਮੈਨੂੰ ਮੈਨੂੰ ਚੰਗਿਆਈਆਂ ਮੇਰੇ ਚ ਆ ਗਈਆਂ। ਸੋ ਇਸ ਰੂਪ ਨੂੰ ਦੇਖ ਕੇ ਮੈਨੂੰ ਆਪਣੇ ਆਪ ਨੂੰ ਬੜਾ ਚੰਗਾ ਲੱਗਦਾ। ਮੈਂ ਕਦੇ ਸ਼ੀਸ਼ੇ ਦੇਖਦਾ ਤੇ ਮੈਂ ਕਿਹਾ ਚੱਲ ਵੀ ਨੱਬੇ ਪਰਸੈਂਟ ਤੂੰ ਮੁੜਿਆ, ਜਿੱਦਣ ਤੇਰਾ ਜੂੜਾ ਹੋ ਗਿਆ ਸਮਝ ਲਾਂਗੇ ਮਹਾਰਾਜ ਨੇ ਕਿਰਪਾ ਕਰਤੀ। ਆ ਗੱਲ ਹੈ।
ਇੱਕ ਨਾ ਮੈਂ ਤੁਹਾਨੂੰ ਪੰਜਾਬ ਨੂੰ ਲੈ ਕੇ ਜ਼ਰੂਰ ਇਹ ਸਵਾਲ ਪੁੱਛਣਾ ਚਾਹੁੰਦਾ ਭਾਜੀ, ਆਪਾਂ ਗੱਲ ਕਰੀਏ ਤਾਂ ਦੇਖੋ ਹੋਰ ਵੀ ਸਟੇਟਾਂ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਅੱਤਵਾਦ ਬਹੁਤ ਹੈ, ਉਹਨਾਂ ਚੀਜ਼ਾਂ ਵੀ ਚੋਰੀਆਂ ਚਕਾਰੀਆਂ ਹੁੰਦੀਆਂ ਨੇ, ਪਰ ਪੰਜਾਬ ਦੇ ਵਿੱਚ ਜੇਕਰ ਇੱਕ ਛੋਟੀ ਜਿਹੀ ਘਟਨਾ ਘਟਨਾ ਵਾਪਰ ਜਾਂਦੀ ਹੈ, ਕੋਈ ਕਿਸੇ ਦੇ ਪਰਸਨਲੀ ਤੌਰ 'ਤੇ ਹਿੱਟ ਕਰ ਦਿੰਦਾ, ਤਾਂ ਪੰਜਾਬ ਦੇ ਵਿੱਚ ਅੱਤਵਾਦ ਵੱਧ ਜਾਂਦਾ। ਤੁਸੀਂ ਇਹ ਸਾਰੇ ਬਿਆਨ ਦੇਖੇ ਵੀ ਜ਼ਰੂਰ ਹੋਣਗੇ, ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਕਿ ਪੰਜਾਬ ਨੂੰ ਹੀ ਕਿਉਂ?
ਕੋਈ ਵੀ ਬੰਦਾ ਪਿੱਛੇ ਨਹੀਂ ਜਾਂਦਾ। ਮੈਂ ਤੁਹਾਨੂੰ ਪਿੱਛੇ ਲੈ ਕੇ ਚੱਲਿਆ, ਗੁਰੂ ਨਾਨਕ ਦੇਵ ਜੀ ਦੇ ਸਮੇਂ ਲੈ ਕੇ ਚੱਲਿਆ। ਗੁਰੂ ਨਾਨਕ ਦੇਵ ਜੀ ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋਏ, ਸਾਰੇ ਗੁਰੂ ਹਿੰਦੂ ਪਰਿਵਾਰ 'ਚ ਹੀ ਪੈਦਾ ਹੋਏ।
ਉਸ ਪਰਿਵਾਰ ਦੇ ਵਿੱਚ ਤਿਲਕ ਲਾਏ ਜਾਂਦੇ ਸੀ, ਜਨੇਊ ਪਾਇਆ ਜਾਂਦਾ ਸੀ ਔਰ ਇੱਕ ਪਰੰਪਰਾ ਸੀ ਜਿਹੜੀ ਹਿੰਦੂਇਜ਼ਮ ਵਿੱਚ ਬਹੁਤ ਪ੍ਰਚਲਿਤ ਹੈ, ਸਤਿਕਾਰ ਹੈ। ਗੁਰੂ ਨਾਨਕ ਦੇਵ ਦੇ ਮਨ 'ਚ ਕੀ ਆਇਆ ਮੈਨੂੰ ਨਹੀਂ ਪਤਾ, ਉਹ ਪਰਮਾਤਮਾ ਦਾ ਰੂਪ ਉਹ ਜਾਣਦੇ, ਵੀ ਮੈਂ ਤਿਲਕ ਨਹੀਂ ਲਾਉਣਾ, ਮੈਂ ਜਨੇਊ ਨਹੀਂ ਪਾਉਣਾ, ਮੈਂ ਤਾਂ ਦਸਤਾਰ ਬੰਨ੍ਹਣੀ ਹੈ। ਹੁਣ ਉਹਨਾਂ ਨੇ ਇਹ ਗੱਲ ਸ਼ੁਰੂ ਕੀਤੀ ਪ੍ਰਚਲਿਤ। ਗੁਰੂ ਸੀ, ਰੱਬ ਦਾ ਰੂਪ ਸੀ, ਉਹਨਾਂ ਤੇ ਕਿੰਤੂ ਪਰੰਤੂ ਕੋਈ ਕਰ ਨਹੀਂ ਸਕਦਾ ਸੀ। ਇਹ ਸਿਆਪਾ ਯੱਬ ਖਾਨਾ ਉਦੋਂ ਦਾ ਪਿਆ ਹੋਇਆ। ਉਹਨਾਂ ਨੇ ਇੱਕ ਅਲੱਗ ਚੀਜ਼ ਬਣਾਤੀ ਕਿ ਜਿਹੜੀ ਰੱਬ ਨਾਲ ਡਾਇਰੈਕਟ ਲਿੰਕ ਰੱਖਦੀ ਹੈ। ਉਹਨਾਂ ਨੂੰ ਧਰਮ ਨਾਲ ਜੋੜਤਾ ਲੋਕਾਂ ਨੇ, ਕਿਉਂਕਿ ਸ਼ੈਤਾਨ ਤਾਂ ਨਾਲ ਨਾਲ ਹੀ ਤੁਰਦਾ ਨਾ। ਉਹ ਉਦੋਂ ਤੋਂ ਤੋਂ ਲੈ ਕੇ ਅੱਜ ਤੱਕ ਇਹ ਯੱਬ ਖਾਨਾ ਹੈ ਵੀ ਇਹ ਸਿੱਖੀ ਕਿਵੇਂ ਮੁਕਾਈ ਜਾਵੇ, ਸਿੱਖਾਂ ਨੂੰ ਕਿਵੇਂ ਮੁਕਾਇਆ ਜਾਵੇ, ਇਹਨਾਂ ਦੀ ਜੜ੍ਹ ਕਿਵੇਂ ਮੁਕਾਈ ਜਾਵੇ। ਇਹ ਗੱਲ ਪ੍ਰਚਲਿਤ ਹੁੰਦੀ ਰਹੀ ਸ਼ੁਰੂ ਤੋਂ। ਬਾਬਰ ਸੀ ਗੁਰੂ ਨਾਨਕ ਦੇਵ ਦੇ ਟਾਈਮ, ਹਮਾਯੂੰ ਸੀ, ਜਹਾਂਗੀਰ ਸੀ, ਫਿਰ ਆਪਣੇ ਗੁਰੂ ਉਹ ਬਰਾਬਰ ਚੱਲਦੇ ਰਹੇ ਜਿਹੜੇ ਜ਼ੁਲਮ ਕਰਦੇ ਸੀ। ਫਿਰ ਬਾਈ ਧਾਰ ਦੇ ਰਾਜੇ ਆ ਗਏ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਮੁਗਲਾਂ ਦਾ ਸਾਥ ਦਿੱਤਾ ਵੀ ਇਹਨੂੰ ਗੁਰੂ ਨੂੰ ਵੱਢੋ, ਇੱਥੋਂ ਪਾਸੇ ਕਰੋ। ਬੇਸਿਕਲੀ ਉਹਨਾਂ ਨੇ ਪੰਥ ਚਲਾਇਆ ਸੀ। ਪੰਥ ਹੁੰਦਾ ਨਿਰੰਕਾਰ ਦਾ ਰਾਹ, ਰੱਬ ਨੂੰ ਮਿਲਣ ਦਾ ਰਾਹ। ਉਹਨੂੰ ਆਪਾਂ ਧਰਮਾਂ ਦੇ ਵਿੱਚ ਫਸਾ ਲਿਆ। ਇਹ ਜੋ ਕੁਝ ਵੀ ਹੋ ਰਿਹਾ ਹੈ ਇਹ ਧਰਮਾਂ ਕਰਕੇ ਹੋ ਰਿਹਾ। ਤੁਸੀਂ ਮੈਨੂੰ ਦੱਸੋ, ਇਸ ਦੁਨੀਆ ਦੇ ਵਿੱਚ ਧਰਮਾਂ ਪਿੱਛੇ ਜੀਸਸ ਕ੍ਰਾਈਸਟ ਨੂੰ ਸੂਲੀ ਚੜ੍ਹਾਤਾ, ਮੁਹੰਮਦ ਸਾਹਿਬ ਨਾਲ ਕੀ ਨਹੀਂ ਹੋਇਆ, ਗੁਰੂਆਂ ਪੀਰਾਂ ਨਾਲ ਕੀ ਨਹੀਂ ਹੋਇਆ, ਇੱਥੇ ਤੱਕ ਕਿ ਹੱਕ ਪਿੱਛੇ ਕ੍ਰਿਸ਼ਨ ਮਹਾਰਾਜ ਨੂੰ ਜੰਗ ਕਰਨੀ ਪਈ ਉਹਨਾਂ ਦੇ ਸਮਝਾਉਣ ਦੇ ਬਾਵਜੂਦ। ਗੁਰੂ ਰਾਮਚੰਦਰ ਜੀ ਮਹਾਰਾਜ ਨੂੰ ਬਨਵਾਸ ਕੱਟਣਾ ਪਿਆ। ਇਹ ਸਭ ਵਿਧੀਆਂ ਇਸ ਕਰਕੇ ਬਣੀਆਂ ਕਿ ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਕਿਸੇ ਨੂੰ ਅੱਤਵਾਦੀ ਕਹਿ ਦੇਣਾ, ਕਿਸੇ ਨੂੰ ਵੱਖਵਾਦੀ ਕਹਿ ਦੇਣਾ, ਕਿਸੇ ਨੂੰ ਕੁਛ ਵੀ ਕਹਿ ਦੇਣਾ। ਜਦ ਅੰਗਰੇਜ਼ ਸੀਗੇ, ਇਹ ਸਰਕਾਰਾਂ ਦਾ ਅਸੂਲ ਹੈ, ਤਾਂ ਉਹ ਮਹਾਤਮਾ ਗਾਂਧੀ ਤੋਂ ਲੈ ਕੇ ਸਾਰੇ ਹਿੰਦੁਸਤਾਨੀ ਨੂੰ ਅੱਤਵਾਦੀ ਕਹਿੰਦੇ ਸੀ ਜਦ ਆਪਾਂ ਉਹਨਾਂ ਦੇ ਖਿਲਾਫ ਜੰਗ ਸ਼ੁਰੂ ਕੀਤੀ। ਜਦ ਜਦ ਵੀ ਤੁਸੀਂ ਸੱਚਾਈ ਦੇ ਰਾਹ ਤੇ ਤੁਰੋਗੇ, ਤੁਹਾਨੂੰ ਸ਼ੈਤਾਨ ਜਿਹੜਾ ਹੈ, ਝੂਠ ਜਿਹੜਾ ਹੈ, ਉਹ ਆਪਣੇ ਬਰਾਬਰ ਬੈਠਣ ਨਹੀਂ ਦੇਗਾ। ਸਿਰਫ ਮਸਲਾ ਇਸ ਗੱਲ ਦਾ ਹੈ। ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ, ਸੱਚਾਈ ਦੀ ਹੁੰਦੀ ਹੈ। ਉਹ ਤੁਹਾਡੇ ਸਾਹਮਣੇ ਹੋ ਵੀ ਰਿਹਾ ਤੇ ਹੋ ਵੀ ਜਾਣਾ ਹੈ।
ਤੁਹਾਨੂੰ ਆਪਣੇ ਪੰਜਾਬੀ ਸਿਨੇਮੇ 'ਤੇ ਇਸ ਗੱਲ ਦਾ ਮਾਣ ਹੁੰਦਾ ਹੈ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਵਰਲਡ ਲੈਵਲ ਤੱਕ ਲੈ ਕੇ ਜਾਂਦੇ ਹਾਂ?
ਵਾਹ ਜੀ ਵਾਹ, ਵਾਹ ਜੀ ਵਾਹ ਜੀ, ਮੈਨੂੰ ਮਾਣ, ਮੈਂ ਹੱਥ ਜੋੜ ਕੇ ਤੁਹਾਡੇ ਸਾਰੇ ਸਾਹਮਣੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ, ਤੇਰਾ ਸ਼ੁਕਰ ਹੈ ਮਹਾਰਾਜ ਕਿ ਤੂੰ ਮੈਨੂੰ ਇੰਨੀ ਤੌਫੀਕ ਬਖਸ਼ੀ ਕਿ ਤੇਰਾ ਗਰੀਬ ਬੱਚਾ ਹੋਣ ਦੇ ਨਾਤੇ ਮੈਂ ਪੰਜਾਬੀਅਤ ਦੀ ਸੇਵਾ ਕਰ ਪਾਇਆ, ਮੈਂ ਗੁਰਮੁਖੀ ਦੀ ਸੇਵਾ ਕਰ ਪਾਇਆ, ਮੈਂ ਪੰਜਾਬੀਆਂ ਦੇ ਨਾਲ ਖੜ੍ਹ ਸਕਿਆ, ਮੈਂ ਆਪਣੀ ਕੌਮ ਦੇ ਨਾਲ ਖੜ੍ਹ ਸਕਿਆ। ਤੂੰ ਉਸ ਤੋਂ ਵੱਧ ਕਿਰਪਾ ਕੀਤੀ ਕਿ ਇਹ ਲਾਲ ਨੂੰ ਤੂੰ ਬਖਸ਼ਿਸ਼ ਕੀਤੀ, ਤੇਰਾ ਪੁੱਤ ਕਿਸੇ ਦੇ ਸਾਹਮਣੇ ਝੁਕਿਆ ਨਹੀਂ ਤੇ ਵਿਕਿਆ ਨਹੀਂ। ਇਸ ਤੋਂ ਵੱਧ ਕੇ ਹੋਰ ਕਰਮ ਨਵਾਜੀ ਉਹਦੀ ਕੀ ਹੋ ਸਕਦੀ?
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।